ਬਟ ਮੈਂ ਕਿਸੇ ਇੱਕ ਦਾ ਜ਼ਿਕਰ ਕਰੂੰਗੀ, ਮੈਂ ਅ, ਸਿੱਧੂ ਮੂਸੇਵਾਲਾ ਦਾ ਜ਼ਿਕਰ ਕਰੂੰਗੀ। ਮਿਸ ਕਰਦੇ ਹੋ?
ਆਫ ਕੋਰਸ, ਉਹ ਇਹੋ ਜਿਹੇ ਬੰਦੇ ਨੇ ਜਿਨ੍ਹਾਂ ਨਾਲ ਮੈਨੂੰ ਲੱਗਦਾ ਹੈ ਕਿ ਮੈਨੂੰ ਕੰਮ ਕਰਨਾ ਚਾਹੀਦਾ ਸੀ, <laughs> ਯਾ ਬਟ ਜੋ ਉਹਨੂੰ ਮਨਜ਼ੂਰ।
ਜਿਵੇਂ ਲਾਈਕ ਉਹਨਾਂ ਦੀ ਬਰਸੀ ਗਈ ਹੈ, ਸੈਕਿੰਡ ਬਰਸੀ, ਸੋ ਕਿੰਨਾ ਕੁ ਮਿਸ ਕੀਤਾ ਉਹਨਾਂ ਨੂੰ? Because I remember ਜਦੋਂ ਪਹਿਲੀ ਬਰਸੀ ਸੀ, ਤੁਸੀਂ ਕਾਫੀ ਜ਼ਿਆਦਾ ਰੋਏ ਸੀ ਐਂਡ ਮਤਲਬ ਬਹੁਤ ਜ਼ਿਆਦਾ ਮਿਸ ਕੀਤਾ ਸੀ ਤੁਸੀਂ ਉਹਨਾਂ ਨੂੰ।
ਯਾ, ਐਕਚੁਅਲੀ ਮੈਂ ਉਹਨਾਂ ਨੂੰ ਕਦੇ ਮਿਲੀ ਨਹੀਂ, ਮੇਰੇ ਮੰਮਾ ਨਹੀਂ ਮਿਲੇ, ਮੇਰੇ ਪੇਰੈਂਟ, ਮਤਲਬ ਕੋਈ ਨਹੀਂ ਮਿਲਿਆ ਉਹਨਾਂ ਨੂੰ ਸਾਡੇ ਉਹਦੇ ਚੋਂ ਤੇ ਬਟ I don't know ਕਿਵੇਂ ਤੇ ਜਿੱਦਾਂ ਲੋਕ ਕਹਿੰਦੇ ਆ ਇੱਕ ਕਨੈਕਟੀਵਿਟੀ ਹੈ, ਅਟੈਚਮੈਂਟ ਹੈਗੀ ਹੈ। ਜਦੋਂ ਉਹਨਾਂ ਦੀ ਡੈਥ ਹੋਈ ਸੀ ਡੈਥ ਹੋਈ ਸੀ ਤਾਂ ਉਦੋਂ ਸ- ਅਸੀਂ ਤਿੰਨ ਮਹੀਨੇ ਸਾਡੇ ਘਰੇ ਬਹੁਤ, ਮੇਰੇ ਮੰਮਾ ਡਿਪਰੈਸ਼ਨ 'ਚ ਸੀਗੇ ਉਸ ਟਾਈਮ 'ਤੇ ਬਹੁਤ ਜ਼ਿਆਦਾ ਉਸ ਚੀਜ਼ ਕਰਕੇ। ਐਂਡ ਉਦੋਂ ਮਤਲਬ ਮੈਂ ਵੀ, ਸਾਡੇ ਘਰੇ ਰੋਟੀ ਨਹੀਂ ਸੀ ਪੱਕੀ ਪੰਜ ਛੇ ਦਿਨ, ਜਿੰਨਾ ਕੁ ਮੈਨੂੰ ਯਾਦ ਹੈ ਅਪਰੋਕਸ। ਅਤੇ ਮਤਲਬ ਸਾਡੇ ਬਹੁਤ ਅਟੈਚਮੈਂਟ ਸੀਗੀ ਉਹਨਾਂ ਨਾਲ, ਸੋ ਉਹਨਾਂ ਨਾਲ ਤਾਂ ਹੈਗੀ ਹੈ, but the thing is at the end ਇਹ ਗੱਲ ਆਉਂਦੀ ਹੈ, ਜਦੋਂ ਕੋਈ ਬੰਦਾ ਇਸ ਦੁਨੀਆ ਤੋਂ ਚਲੇ ਜਾਂਦਾ ਨਾ, ਉਹਦੀ ਅਸਲੀ ਕੀਮਤ ਉਦੋਂ ਪਤਾ ਲੱਗਦੀ ਹੈ, ਰਾਈਟ? ਸੋ ਉਹਨਾਂ ਨੂੰ ਅਪ- ਸਾਨੂੰ ਸਾਰਿਆਂ ਨੂੰ ਪਤਾ ਯਾਰ, ਇੱਥੇ ਕੋਈ ਛੁਪਾਉਣ ਦੀ ਗੱਲ ਨਹੀਂ ਆ, ਉਹਨਾਂ ਨੂੰ ਕਿੰਨੇ ਠੋਕਰਾਂ ਮਿਲੀਆਂ ਨੇ ਜ਼ਿੰਦਗੀ ਦੇ ਵਿੱਚ ਅਤੇ ਉਹਨਾਂ ਨੂੰ ਲੋਕ ਕਿੱਦਾਂ ਟਰੀਟ ਕਰਦੇ ਸੀ। ਬਟ ਆਫਟਰ his death ਜਿਹੜੇ ਅ, ਮਤਲਬ ਕਹਿਣਾ ਨਹੀਂ ਚਾਹੂੰਗੀ, ਬਟ ਜਿਹੜੇ ਉਹਨਾਂ ਨੂੰ ਨਹੀਂ ਵੀ ਪਸੰਦ ਕਰਦੇ ਸੀ, ਉਹ ਵੀ ਜਾ ਗਏ, ਹੈ ਨਾ? ਸੋ ਕੀਮਤ ਬੰਦੇ ਦੀ ਮਰ ਕੇ ਪਤਾ ਲੱਗਦੀ ਹੈ।
ਬਟ ਮੈਂ ਕਿਸੇ ਇੱਕ ਦਾ ਜ਼ਿਕਰ ਕਰੂੰਗੀ, ਮੈਂ ਅ, ਸਿੱਧੂ ਮੂਸੇਵਾਲਾ ਦਾ ਜ਼ਿਕਰ ਕਰੂੰਗੀ। ਮਿਸ ਕਰਦੇ ਹੋ?
ਆਫ ਕੋਰਸ, ਉਹ ਇਹੋ ਜਿਹੇ ਬੰਦੇ ਨੇ ਜਿਨ੍ਹਾਂ ਨਾਲ ਮੈਨੂੰ ਲੱਗਦਾ ਹੈ ਕਿ ਮੈਨੂੰ ਕੰਮ ਕਰਨਾ ਚਾਹੀਦਾ ਸੀ, <laughs> ਯਾ ਬਟ ਜੋ ਉਹਨੂੰ ਮਨਜ਼ੂਰ।
ਜਿਵੇਂ ਲਾਈਕ ਉਹਨਾਂ ਦੀ ਬਰਸੀ ਗਈ ਹੈ, ਸੈਕਿੰਡ ਬਰਸੀ, ਸੋ ਕਿੰਨਾ ਕੁ ਮਿਸ ਕੀਤਾ ਉਹਨਾਂ ਨੂੰ? Because I remember ਜਦੋਂ ਪਹਿਲੀ ਬਰਸੀ ਸੀ, ਤੁਸੀਂ ਕਾਫੀ ਜ਼ਿਆਦਾ ਰੋਏ ਸੀ ਐਂਡ ਮਤਲਬ ਬਹੁਤ ਜ਼ਿਆਦਾ ਮਿਸ ਕੀਤਾ ਸੀ ਤੁਸੀਂ ਉਹਨਾਂ ਨੂੰ।
ਯਾ, ਐਕਚੁਅਲੀ ਮੈਂ ਉਹਨਾਂ ਨੂੰ ਕਦੇ ਮਿਲੀ ਨਹੀਂ, ਮੇਰੇ ਮੰਮਾ ਨਹੀਂ ਮਿਲੇ, ਮੇਰੇ ਪੇਰੈਂਟ, ਮਤਲਬ ਕੋਈ ਨਹੀਂ ਮਿਲਿਆ ਉਹਨਾਂ ਨੂੰ ਸਾਡੇ ਉਹਦੇ ਚੋਂ ਤੇ ਬਟ I don't know ਕਿਵੇਂ ਤੇ ਜਿੱਦਾਂ ਲੋਕ ਕਹਿੰਦੇ ਆ ਇੱਕ ਕਨੈਕਟੀਵਿਟੀ ਹੈ, ਅਟੈਚਮੈਂਟ ਹੈਗੀ ਹੈ। ਜਦੋਂ ਉਹਨਾਂ ਦੀ ਡੈਥ ਹੋਈ ਸੀ ਡੈਥ ਹੋਈ ਸੀ ਤਾਂ ਉਦੋਂ ਸ- ਅਸੀਂ ਤਿੰਨ ਮਹੀਨੇ ਸਾਡੇ ਘਰੇ ਬਹੁਤ, ਮੇਰੇ ਮੰਮਾ ਡਿਪਰੈਸ਼ਨ 'ਚ ਸੀਗੇ ਉਸ ਟਾਈਮ 'ਤੇ ਬਹੁਤ ਜ਼ਿਆਦਾ ਉਸ ਚੀਜ਼ ਕਰਕੇ। ਐਂਡ ਉਦੋਂ ਮਤਲਬ ਮੈਂ ਵੀ, ਸਾਡੇ ਘਰੇ ਰੋਟੀ ਨਹੀਂ ਸੀ ਪੱਕੀ ਪੰਜ ਛੇ ਦਿਨ, ਜਿੰਨਾ ਕੁ ਮੈਨੂੰ ਯਾਦ ਹੈ ਅਪਰੋਕਸ। ਅਤੇ ਮਤਲਬ ਸਾਡੇ ਬਹੁਤ ਅਟੈਚਮੈਂਟ ਸੀਗੀ ਉਹਨਾਂ ਨਾਲ, ਸੋ ਉਹਨਾਂ ਨਾਲ ਤਾਂ ਹੈਗੀ ਹੈ, but the thing is at the end ਇਹ ਗੱਲ ਆਉਂਦੀ ਹੈ, ਜਦੋਂ ਕੋਈ ਬੰਦਾ ਇਸ ਦੁਨੀਆ ਤੋਂ ਚਲੇ ਜਾਂਦਾ ਨਾ, ਉਹਦੀ ਅਸਲੀ ਕੀਮਤ ਉਦੋਂ ਪਤਾ ਲੱਗਦੀ ਹੈ, ਰਾਈਟ? ਸੋ ਉਹਨਾਂ ਨੂੰ ਅਪ- ਸਾਨੂੰ ਸਾਰਿਆਂ ਨੂੰ ਪਤਾ ਯਾਰ, ਇੱਥੇ ਕੋਈ ਛੁਪਾਉਣ ਦੀ ਗੱਲ ਨਹੀਂ ਆ, ਉਹਨਾਂ ਨੂੰ ਕਿੰਨੇ ਠੋਕਰਾਂ ਮਿਲੀਆਂ ਨੇ ਜ਼ਿੰਦਗੀ ਦੇ ਵਿੱਚ ਅਤੇ ਉਹਨਾਂ ਨੂੰ ਲੋਕ ਕਿੱਦਾਂ ਟਰੀਟ ਕਰਦੇ ਸੀ। ਬਟ ਆਫਟਰ his death ਜਿਹੜੇ ਅ, ਮਤਲਬ ਕਹਿਣਾ ਨਹੀਂ ਚਾਹੂੰਗੀ, ਬਟ ਜਿਹੜੇ ਉਹਨਾਂ ਨੂੰ ਨਹੀਂ ਵੀ ਪਸੰਦ ਕਰਦੇ ਸੀ, ਉਹ ਵੀ ਜਾ ਗਏ, ਹੈ ਨਾ? ਸੋ ਕੀਮਤ ਬੰਦੇ ਦੀ ਮਰ ਕੇ ਪਤਾ ਲੱਗਦੀ ਹੈ।